ਅੰਮ੍ਰਿਤਸਰ ਦੇ ਵਿੱਚ ਆਏ ਦਿਨ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸ਼ਰੇਆਮ ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ, ਪਰ ਦੇਖਿਆ ਜਾਵੇ ਤਾਂ ਲੁਟੇਰੇ ਸ਼ਰੇਆਮ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਉਹਨਾਂ ਦੇ ਮਨਾਂ ਦੇ ਵਿੱਚ ਨਾ ਤਾਂ ਕੋਈ ਕਾਨੂੰਨ ਦਾ ਡਰ ਨਜ਼ਰ ਆ ਰਿਹਾ ਹੈ ਤੇ ਨਾ ਹੀ ਕੋਈ ਸਰਕਾਰ ਜਾਂ ਪੁਲਿਸ ਦਾ ਡਰ ਨਜ਼ਰ ਆ ਰਿਹਾ ਹੈ। ਅੰਮ੍ਰਿਤਸਰ ਸ਼ਹਿਰ ਵਾਸੀ ਦੇ ਮਨਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਨਜ਼ਰ ਆ ਰਿਹਾ ਹੈ। ਉੱਥੇ ਪੀੜਿਤ ਨੌਜਵਾਨ ਅਤੁਲ ਸ਼ਰਮਾ ਨੇ ਦੱਸਿਆ ਕਿ ਉਹ ਇੱਕ ਹਸਪਤਾਲ ਦੇ ਵਿੱਚ ਰਿਸੈਪਸ਼ਨ ਦਾ ਕੰਮ ਕਰਦਾ ਹੈ। ਰਾਤ ਸਾਢੇ ਗਿਆਰਾਂ ਵਜੇ ਦੇ ਕਰੀਬ ਉਹ ਰੋਟੀ ਲੈਣ ਲਈ ਲਾਰੈਂਸ ਰੋਡ ਚੌਂਕ ਵਿੱਚ ਪੁੱਜਾ ਤੇ ਪਿੱਛੋਂ ਆ ਰਹੀ ਇੱਕ ਵਰਨਾ ਕਾਰ ਵਿੱਚ ਸਵਾਰ ਪੰਜ ਨੌਜਵਾਨਾਂ ਵੱਲੋਂ ਉਸ ਸਮੇਂ ਉਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤਾਂ ਉਹ ਹੇਠਾਂ ਡਿੱਗ ਜਾਂਦਾ ਹੈ, ਜਿਸ ਦੇ ਚੱਲਦੇ ਵਰਨਾ ਕਾਰ ਸਵਾਰ ਨੌਜਵਾਨ ਵੱਲੋਂ ਉਤਰ ਕੇ ਉਸ ਦੇ ਉੱਤੇ ਪਹਿਲੇ ਸਿਰ ਤੇ ਪਿਸਤੌਲ ਤਾਣ ਦਿੱਤੀ ਜਾਂਦੀ ਹੈ ਤੇ ਉਸ ਦੀ ਜੇਬ ਦੇ ਵਿੱਚੋਂ ਸਭ ਕੁਝ ਕੱਢਣ ਦੇ ਲਈ ਕਿਹਾ ਗਿਆ ਅਤੇ ਹਸਪਤਾਲ ਦੇ ਜੋ ਪੈਸੇ ਸਨ ਤਰਵੰਜਾ ਹਜ਼ਾਰ ਰੁਪਏ ਉਸ ਦੀ ਜੇਬ ਚੋਂ ਕੱਢ ਕੇ ਲੁਟੇਰੇ ਲੁੱਟ ਕੇ ਫਰਾਰ ਹੋ ਗਏ।
ਮੇਰਾ ਨਾਮ ਅਤੁਲ ਸ਼ਰਮਾ ਹੈ ਜੀ।
ਜੀ, ਮੇਰਾ ਨਾਮ ਅਤੁਲ
ਮੈਂ ਨਿਰਮਾਣ ਹੋਸਪਿਟਲ 'ਤੇ ਰਿਸੈਪਸ਼ਨ 'ਤੇ ਜੋਬ ਕਰਦਾ ਹਾਂ।
ਹਾਂਜੀ।
ਅਤੇ ਮੈਂ ਰਾਤੀ ਨਿਰਮਾਣ ਹੋਸਪਿਟਲ ਤੋਂ ਰੋਟੀ ਲੈਣ ਜਾ ਰਿਹਾ ਸੀ ਸਟੇਸ਼ਨ 'ਤੇ, ਅਤੇ ਆਪਣੇ ਜਿਹੜਾ ਕਿ ਨੋਵਲਟੀ ਚੌਂਕ ਆ, ਉਸ ਤੋਂ ਅੱਗੇ ਆ ਕੇ ਇੱਕ ਚੌਂਕ ਹੋਰ ਆ ਜਿਹੜਾ ਸੰਗਮ ਜਿਹੜਾ ਫਿਲਮ ਹੈਗਾ ਆ, ਉੱਧਰ ਨੂੰ ਜਾਂਦਾ ਰਸਤਾ ਉਹ। ਅਤੇ ਮੈਂ ਥੋੜ੍ਹਾ, ਹਾਂਜੀ ਹਾਂਜੀ, ਨਰੂਲਾ ਰੈਸਟੋਰੈਂਟ ਹੈ, ਉਸ ਤੋਂ ਥੋੜ੍ਹਾ ਜਿਹਾ ਮੈਂ ਅੱਗੇ ਗਿਆ ਆ ਅਤੇ ਮੈਂ ਬੁਲਟ 'ਤੇ ਜਾ ਰਿਹਾ ਆਰਾਮ ਨਾਲ ਆਪਣੇ।
ਪੀਨਮ ਸਿਨੇਮੇ ਵਾਲਾ ਪਾਸਾ, ਨਰੂਲਾ ਹੋਟਲ ਦੇ ਲਾਗੇ ਜਿਹੜਾ।
ਨਰੂਲਾ ਹੋਟਲ ਦੇ ਲਾਗੇ ਪਹੁੰਚਿਆ ਵਾਂ ਅਤੇ ਬੁਲਟ 'ਤੇ ਜਾ ਰਿਹਾ, ਪਿੱਛੋਂ ਇੱਕ ਵਰਨਾ ਗੱਡੀ 'ਚ ਚਾਰ ਪੰਜ ਮੁੰਡੇ ਆਏ ਆ।
ਹਾਂਜੀ।
ਉਹਨਾਂ ਨੇ ਗੱਡੀ ਮਾਰੀ ਆ ਵਿੱਚ ਅਤੇ ਮੇਰੇ ਮੈਂ ਡਿੱਗ ਗਿਆ ਥੱਲੇ ਫੁੱਟਪਾਥ 'ਤੇ ਅਤੇ ਬਾਅਦ 'ਚ ਉਹਨਾਂ ਨੇ ਮੇਰੀ ਜੇਬ 'ਚੋਂ ਫੋਨ ਵੀ ਕੱਢ ਲਿਆ। ਮੇਰੇ ਕੋਲ ਤਰਵੰਜਾ ਹਜ਼ਾਰ ਰੁਪਈਆ ਹੈਗਾ ਸੀ ਰਿਸੈਪਸ਼ਨ ਦਾ।
ਕਿੰਨੇ ਜਾਣੇ ਸੀ ਉਹ?
ਉਹ ਸਰ ਚਾਰ ਪੰਜ ਦੇ ਮੁੰਡੇ ਸੀ।
ਉਹਨਾਂ ਚੋਂ ਕਿਸੇ ਦੀ ਪਛਾਣ ਹੈਗੀ ਹੈ?
ਨਹੀਂ ਸਰ, ਪਛਾਣ ਕਿਸੇ ਦੀ ਨਹੀਂ ਉਹਨਾਂ 'ਚੋਂ। ਗ- ਗੱਡੀ ਨੰਬਰ ਨਹੀਂ ਨੋਟ ਹੋਇਆ।
ਗੱਡੀ ਨੰਬਰ ਉਹਨਾਂ ਦਾ?
ਗੱਡੀ ਵਾਈਟ ਕਲਰ ਦੀ ਵਰਨਾ ਹੈਗੀ ਉਹਨਾਂ ਦੀ ਅਤੇ ਆ ਕਿ ਸੰਤਰੀ ਪਰਨੇ ਬੰਨੇ ਉਹਨਾਂ ਨੇ ਮੂੰਹ 'ਤੇ ਸਾਰਿਆਂ ਨੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਵੀਰ ਜੀ?
ਸਰ ਇਹ ਗਿਆਰਾਂ ਸਾਢੇ ਸਾਢੇ ਗਿਆਰਾਂ ਵਜੇ ਦਾ ਟਾਈਮ ਸੀ ਇਹ।
ਅ, ਉਹਨਾਂ ਕੋਲ ਕੋਈ ਹਥਿਆਰ ਹਥੂਰ ਵੀ ਹੈਗਾ ਸੀ?
ਹਥਿਆਰ ਉਹਨਾਂ ਨੇ ਪਿਸਟਲ ਰੱਖੀ ਸੀ ਸਰ ਮੇਰੇ ਮੱਥੇ 'ਤੇ ਅਤੇ ਫਿਰ ਮੈਂ ਉਹਨਾਂ ਨੂੰ ਬੁਲਟ ਦੀ ਚਾਬੀ ਦੇ ਦਿੱਤੀ।
ਹਾਂਜੀ।
ਅਤੇ ਪਹਿਲਾਂ ਮੈਂ ਚਾਬੀ ਦਿੱਤੀ ਨਹੀਂ ਮੈਂ ਉਹਨਾਂ ਨੂੰ, ਅਤੇ ਜਦੋਂ ਉਹਨਾਂ ਨੇ ਪਿਸਟਲ ਰੱਖੀ ਅਤੇ ਚਾਕੂ ਵਗੈਰਾ ਕੱਢਿਆ ਉਹਨਾਂ ਨੇ।
ਸ- ਸਾਰਿਆਂ ਕੋਲ ਪਿਸਟਲ ਵਗੈਰਾ ਹੀ ਆ?
ਨਹੀਂ ਸਰ, ਇੱਕੋ ਨੇ ਰੱਖੀ ਵਾ ਮੇਰੇ ਮੱਥੇ 'ਤੇ।
ਹਾਂਜੀ, ਤੇ ਦਾਤਰ ਵਗੈਰਾ ਵੀ ਇਹਨਾਂ ਕੋਲ ਹੀ ਆ?
ਦਾਤਰ ਵਗੈਰਾ ਕੁਛ ਨਹੀਂ ਹੈਗਾ, ਬਸ ਪਿਸਟਲ 'ਤੇ ਉਹਨਾਂ ਨੇ ਚਾਕੂ ਹੀ ਕੱਢਿਆ ਉਹਨਾਂ ਨੇ।
ਹਾਂਜੀ।
ਕੀ ਕਿਹਾ ਤੁਹਾਨੂੰ ਉਹਨਾਂ ਨੇ?
ਉਹਨਾਂ ਨੇ ਬਾਏ ਕਿਹਾ ਕਿ ਚਾਬੀ ਦੇ ਰਹੇ, ਮੈਂ ਚਾਬੀ ਨਹੀਂ ਦੇ ਰਿਹਾ ਉਹਨਾਂ ਨੂੰ ਬੁਲਟ ਦੀ, ਅਤੇ ਉਹਨਾਂ ਨੇ ਬਸ ਮੇਰੇ ਕੋਲ ਚਾਬੀ ਲੈ ਲਈ ਪਿਸਟਲ ਸਿਰ 'ਤੇ ਰੱਖ ਕੇ, ਅਤੇ ਬਾਕੀ ਇਹ ਲਾਗੇ ਖਲੋਤੇ ਸੀ ਦੁਨੀਆ।
ਹੂੰ।
ਕਿੰਨੀ ਕੁ ਉਮਰ ਸੀ ਮੁੰਡਿਆਂ ਦੇ ਜਿਨ੍ਹਾਂ ਨੇ?
ਮੁੰਡੇ ਪੰਜੀ ਛੱਬੀ ਸਾਲ ਦੇ ਹੋਣੇ ਵੱਧ ਜ਼ਿਆਦਾ ਨਹੀਂ।
ਮੂੰਹ
ਕੋਈ ਨਸ਼ੇੜੀ ਲੱਗਦੇ ਸੀ ਕਿ ਕੀ?
ਨਸ਼ੇੜੀ ਲੱਗਦੇ ਸੀ ਅਮਲੀ।
ਮੂੰਹ ਮਾਂ ਬੰਨੇ ਸੀਗੇ ਖੁੱਲੇ?
ਮੂੰਹ ਸਾਰੇ ਬੰਨੇ, ਸੰਤਰੀ ਰੰਗ ਦੇ ਪਰਨੇ ਬੰਨੇ ਸੀ ਸਾਰਿਆਂ ਨੇ।
ਚਾਰ ਚਾਰ ਬੰਦੇ ਸੀ?
ਸੰਤਰੀ ਰੰਗ।
ਚਾਰ ਬੰਦੇ ਸੀ, ਪੰਜਵਾਂ ਡਰਾਈਵਰ ਸੀ।
ਅੱਛਾ, ਪੰਜ ਬੰਦੇ ਆਏ ਸੀ।
ਹਾਂਜੀ ਹਾਂਜੀ।
ਤੇ ਗੱਡੀ ਵਰਨਾ ਸੀ?
ਗੱਡੀ ਵਰਨਾ ਸੀ ਅਤੇ ਉਹਨਾਂ ਨੇ ਉਤਰ ਕੇ ਮੈਨੂੰ ਮਤਲਬ ਕਿ ਕੁੱਟਿਆ ਮਾਰਿਆ ਵੀ ਆ, ਪੈਸੇ ਪੂਸੇ ਸਾਰਾ ਕੁਛ ਖੋਹਿਆ ਉਹਨਾਂ ਨੇ।
ਪ- ਗੱਡ- ਤੁਸੀਂ ਬੁਲਟ ਤੇ ਸੀ, ਉਹਨੇ ਪਹਿਲੇ ਤੁਹਾਨੂੰ?
ਹਾਂਜੀ, ਪਹਿਲਾਂ ਸਾਈਡ ਮਾਰੀ ਉਹਨਾਂ ਨੇ ਅਤੇ ਮੈਨੂੰ ਫੁੱਟਪਾਥ 'ਤੇ ਸੁੱਟਤਾ ਆ।
ਤੁਹਾਡੇ ਨਾਲ ਕੁੱਟਮਾਰ ਵੀ ਕੀਤੀ?
ਕੁੱਟ ਮਾਰ ਵੀ ਕੀਤੀ ਆ ਅਤੇ ਸ ਹਾਂਜੀ, ਮੈਂ ਇਕੱਲਾ ਸੀ ਭਾਅ ਜੀ।
ਤੁਸੀਂ ਇਕੱਲੇ ਸੀ ਭਾਜੀ? ਅੱਛਾ ਜੀ।
ਅਤੇ ਸੱਟਾਂ ਸੁੱਟਾਂ ਲੱਗੀਆਂ, ਉਹਨਾਂ ਨੇ ਰੋਡ 'ਤੇ ਸੁੱਟਿਆ ਵਾ ਅਤੇ ਉਸ ਤੋਂ ਬਾਅਦ ਮੈਂ ਚੌਂਕ ਤੋਂ ਪੈਦਲ ਵਾਪਸ ਆ ਗਿਆ ਨੋਵਲਟੀ ਚੌਂਕ ਤੱਕ ਆਟੋ ਕਰਕੇ, ਅਤੇ ਮੈਂ ਹੋਸਪਿਟਲ ਨੂੰ ਜਾ ਰਿਹਾ ਸੀ ਅਤੇ ਰਸਤੇ ਇੱਕ ਪੀ ਸੀ ਆਰ ਵਾਲੀ ਗੱਡੀ ਅਤੇ ਮੈਂ ਉਹਨਾਂ ਨੂੰ ਕਿਹਾ ਕਿ ਸਰ ਮੇਰੇ ਨਾਲ ਇਸ ਤਰ੍ਹਾਂ ਗੱਲ ਹੋਈ ਆ, ਅਤੇ ਉਹ ਮੈਨੂੰ ਗੱਡੀ 'ਚ ਬਿਠਾ ਕੇ ਅਤੇ ਇੱਥੇ ਛੱਡ ਗਏ ਆ ਥਾਣੇ, ਅਤੇ ਇਹਨਾਂ ਨੂੰ ਉਲਟਾ ਕਹਿੰਦੇ ਆ ਕਿ ਇਹਨੇ ਨਸ਼ਾ ਕੀਤਾ ਹੈ ਜੀ ਮੁੰਡੇ ਨੇ।
ਹੂੰ। ਅੱਛਾ।
ਮੈਨੂੰ ਇੱਥੇ ਥਾਣੇ ਛੱਡ ਗਏ ਆ।
ਪੀਸੀਆਰ ਵਾਲੇ ਕਹਿੰਦੇ?
ਪੀ ਸੀ ਆਰ ਵਾਲੇ, ਹਾਂਜੀ।
ਅੱਛਾ।
ਉਹਨਾਂ ਦਾ ਗੱਡੀ ਦਾ ਨੰਬਰ ਛਿਆਨਵੇਂ ਛੱਬੀ ਕਿ ਛੱਬੀ ਛਿਆਨਵੇਂ ਨੰਬਰ ਹੈ ਉਹਨਾਂ ਦਾ,
ਅੱਛਾ, ਕਿਹਨਾਂ ਦਾ ਪੀਸੀ?
ਪੀ ਸੀ ਆਰ ਵਾਲੇ ਗੱਡੀ ਦਾ।
ਅੱਛਾ ਜੀ।
ਉਹ ਮੈਨੂੰ ਇੱਥੇ ਥਾਣੇ ਛੱਡ ਗਏ ਅਤੇ ਉਹ ਕਹਿੰਦੇ ਕਿ ਮੁੰਡੇ ਨੇ ਨਸ਼ਾ ਕੀਤਾ ਵਾ, ਅਤੇ ਮੈਂ ਅੱਗੋਂ ਉਹਨਾਂ ਨੂੰ ਕਹਿ ਦਿੱਤਾ, ਮੈਂ ਸਰ ਮੇਰਾ ਮੁਲਾਜ਼ਮ ਕ- ਉਹ ਕਰਾ ਲਓ, ਮੁਲਾਜ਼ਾ ਕਰਾ ਲਓ।
ਮੁਲਾਜ਼ਾ ਕਰਾ।
ਅਤੇ ਮੈਂ ਕਿਹਾ ਚੈੱਕ ਕਰ ਲੈਂਦੇ ਕਿ ਨਸ਼ਾ ਤੁਸੀਂ ਕੀਤਾ ਕਿ ਮੈਂ ਕੀਤਾ।
ਅੱਛਾ, ਤੁਸੀਂ ਹਸਪੀਟਲ ਜੌਬ ਕਰਦੇ, ਲੋ- ਰੋਟੀ ਲੈਣ ਜਾਂਦੇ?
ਰਿਸੈਪਸ਼ਨ 'ਤੇ। ਹਾਂਜੀ ਹਾਂਜੀ, ਮੈਂ ਰੋਟੀ ਲੈਣ ਜਾ ਰਿਹਾ ਸੀ।
ਠੀਕ ਹੈ।
ਹਾਂਜੀ, ਅਤੇ ਹੋਸਪਿਟਲ ਦਾ ਕੈਸ਼ ਮੇਰੇ ਕੋਲ ਪਿਆ ਸੀ, ਰਿਸੈਪਸ਼ਨ ਦਾ ਤਰਵੰਜਾ ਕੁ ਹਜ਼ਾਰ ਰੁਪਈਆ ਸੀ। ਉਹਨਾਂ ਨੇ ਉਹ ਵੀ ਖੋਹ ਲਿਆ ਆ, ਬੁਲਟ ਵੀ ਲੈ ਲਿਆ ਆ ਅਤੇ ਫੋਨ ਵੀ ਲੈ ਗਏ ਆ।
ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਫੋਨ ਕਿਹੜਾ ਸੀ ਭਾਜੀ?
ਫੋਨ ਭਾਜੀ ਮੇਰਾ ਓਪੋ ਏ ਫਾਈਵ ਐਸ ਸੀ।
ਅੱਛਾ ਜੀ, ਹੁਣ ਪੁਲਿਸ ਨੂੰ ਇਸ ਤੁਹਾਡੇ ਵੱਲ ਕੰਪਲੇਂਟ ਲਿਖਾ ਦੀ ਗਈ ਹੈ?
ਪੁਲਿਸ ਨੂੰ ਆਪਾਂ ਸਰ ਰਾਤੀ ਇਨਫੋਰਮ ਕਰਤਾ ਸੀ।
ਕੋਈ ਲਾਗੇ ਸ਼ਾਗੇ ਸੀਸੀਟੀਵੀ ਕੈਮਰਾ ਵਗੈਰਾ ਲੱਗਾ ਕੋਈ?
ਹਾਂਜੀ ਸਰ, ਸਾਰਾ ਕੈਮਰਾ ਫੁਟੇਜ ਵਗੈਰਾ ਆਪਾਂ ਦੇਖ ਲਈ ਸਾਰਾ ਕੁਛ।
ਠੀਕ, ਹੁਣ ਹੁਣ ਥਾਣੇ ਆਏ ਤੁਸੀਂ?
ਹਾਂਜੀ ਹਾਂਜੀ।
ਤੁਹਾਡੇ ਫੁਟੇਜ ਵਗੈਰਾ ਹੈਗੀ ਹੈ?
ਨਹੀਂ, ਫੋਟੋ ਫੁਟੇਜ ਨਹੀਂ ਹੈਗੀ ਸਾਡੇ ਕੋਲ।
ਪੁਲਿਸ ਵਾਲਿਆਂ ਨੂੰ ਵੀ-
ਹਾਂਜੀ ਹਾਂਜੀ, ਪੁਲਿਸ ਵਾਲੀ ਕੰਪਲੇਂਟ ਹੋ ਗਈ ਹੈ, ਰਾਤ ਦੀ ਹੋ ਗਈ ਇਹਨਾਂ ਨਾਲ ਸਾਰਾ।
ਹੁਣ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਆਪਾਂ ਮੰਗ ਇਹੀ ਕਰਦੇ ਹਾਂ।
ਕਿੰਨੇ ਕੁ ਦਾ ਨੁਕਸਾਨ ਹੋਇਆ ਭਾਜੀ ਤੁਹਾਡਾ?
ਭਾਈ ਨੁਕਸਾਨ ਤਾਂ ਘੱਟੋ ਘੱਟ ਢਾਈ ਤਿੰਨ ਲੱਖ ਰੁਪਏ ਦਾ ਹੋ ਗਿਆ ਜੀ।
ਢਾਈ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਇਆ।
ਹਾਂਜੀ ਹਾਂਜੀ ਭਾਜੀ, ਕਿਉਂਕਿ ਵਾ ਪੈਸੇ ਹੀ ਤਰਵੰਜਾ ਹਜ਼ਾਰ ਰੁਪਈਆ, ਫੋਨ ਵੀ ਸੀ ਆਪਣੇ ਕੋਲ, ਬਾਕੀ ਜਿਹੜੀਆਂ ਸੱਟਾਂ ਲਾਈਆਂ ਉਹ ਵੱਖਰੀਆਂ ਲਾਈਆਂ ਉਹਨਾਂ ਨੇ।
ਠੀਕ।
ਹੁਣ ਇਹ ਆ ਕਿ ਬਸ ਸਾਡਾ ਸਮਾਨ ਵਾਪਸ ਜਲਦੀ ਜਲਦੀ ਵਾਪਸ ਕੀਤਾ ਜਾਵੇ ਅਤੇ ਉਹਨਾਂ ਨੂੰ ਮੁੰਡਿਆਂ ਨੂੰ ਸਜ਼ਾ ਦਵਾਈ ਜਾਵੇ ਬਸ।
ਮੈਂ ਸਾਰੇ ਨੇ ਮੂੰਹ ਪ- ਪਰਨਾ ਬੰਨਿਆ?
ਸਾਰਿਆਂ ਨੇ ਮੂੰਹ 'ਚ ਸੰਤਰੀ ਰੰਗ ਦੇ ਪਰਨੇ ਬੰਨੇ ਸੀ ਜੀ।
ਇਹ ਸਾਡੇ ਕੋਲ ਜਿਹੜਾ ਅਤੁਲ ਸ਼ਰਮਾ ਆ, ਸਨ of Ramesh Kumar, ਜੋ ਸੰਧੂ ਕਾਲੋਨੀ ਬਟਾਲਾ ਰੋਡ ਦਾ ਰਹਿਣ ਵਾਲਾ ਆ, ਇਹਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਇੱਕ ਵਰਨਾ ਕਾਰ ਉਹਦੇ ਜੋ ਇਹਨੂੰ ਚੇਜ਼ ਕੀਤਾ ਅਤੇ ਇਹਨੂੰ ਵਰਨਾ ਕਾਰ ਵਾਲਿਆਂ ਨੇ ਰੋਕ ਕੇ ਇਹਦਾ ਬੁਲਟ, ਮੋਬਾਈਲ ਅਤੇ ਕੁਝ ਪੈਸੇ ਜਿਹੜੇ ਹੈਗੇ ਆ ਉਹ ਸਨੈਚ ਕੀਤੇ ਆ। ਬਾਕੀ ਇਹਦੇ ਸੰਬੰਧ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਤੇ ਇਹਦਾ ਸਟੇਟਮੈਂਟ ਲੈ ਕੇ ਉਹਦੇ ਮੁਤਾਬਕ ਜਿਹੜੀ ਹੈਗੀ ਆ ਐਫ ਆਈ ਆਰ ਰਜਿਸਟਰ ਕਰਕੇ ਅਤੇ ਜਲਦੀ ਤੋਂ ਜਲਦੀ ਵਾਰਦਾਤ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।
ਕਿੰਨੇ ਕੁ ਬੰਦੇ ਸੀ ਸਰ?
ਇਹਦੇ ਦੱਸਣ ਮੁਤਾਬਕ ਤਿੰਨ ਕੁ ਅਨਨੋਨ ਬੰਦੇ ਹੈਗੇ ਆ। ਬਾਕੀ ਪ੍ਰੋਪਰਲੀ ਹੁਣ ਅੱਗੇ ਸਾਰੀ ਇਨਵੈਸਟੀਗੇਸ਼ਨ ਕਰਾਂਗੇ ਤਾਂ ਫਿਰ ਕਲੀਅਰ ਹੋਏਗਾ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ?
ਆ ਸਾਡੀ ਚੱਲ ਰਹੀ ਹੈ, ਕਲੂਜ਼ ਹੈਗੇ ਆ, ਬਾਕੀ ਪ੍ਰੋਪਰਲੀ ਕਰ ਰਹੇ ਆ ਸਾਰਾ ਫੋਲੋ ਅਪ ਅਤੇ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਟਰੇਸ ਕਰ ਲਾਂਗੇ।
ਸਰ, ਉਹਨਾਂ ਕੋਲ ਵੈਪਨ ਵੂਪਨ ਵੀ ਦੱਸੇ ਜਾ ਰਹੇ ਵੀ ਹੈਗੇ ਸੀ ਉਹਨਾਂ ਕੋਲ।
ਇਹਦੇ ਬਾਰੇ ਇਹਦੇ ਕੋਲ ਕੰਪਲੇਨੈਂਟ ਕੋਲ ਸਾਰੀ ਗੱਲ ਕਲੀਅਰ ਕਰਦੇ ਹਾਂ ਕਿ ਕੋਈ ਤੇਜ਼ ਧਾਰ ਜਾਂ ਕੋਈ ਕਿਸੇ ਕਿਸਮ ਦਾ ਕੋਈ ਵੈਪਨ ਉਹਦੇ ਕੋਲ ਹੈਗਾ ਹੈ, ਫਿਰ ਉਹਦੇ ਅਕੋਰਡਿੰਗਲੀ ਅੱਗੇ ਅਸੀਂ ਐਕਸ਼ਨ ਲਵਾਂਗੇ।